ਹਾਂਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੀਰੋਕੇ ਖੁਰਦ। ਬੀਰੋਕੇ ਖੁਰਦ 'ਚ ਅਸੀਂ ਪਹੁੰਚੇ ਹਾਂ ਅਗਮਪ੍ਰੀਤ ਸਿੰਘ ਦੇ ਘਰ। ਅਗਮਪ੍ਰੀਤ ਸਿੰਘ ਦੀ ਉਮਰ ਹੈ 8 ਸਾਲ, ਬਟ ਅਗਮਪ੍ਰੀਤ ਸਿੰਘ ਨੂੰ ਅੱਜ ਕੱਲ੍ਹ ਇੱਕ ਅਜਿਹੀ ਬਿਮਾਰੀ ਲੱਗ ਚੁੱਕੀ ਹੈ ਜਿਹਦਾ ਇਲਾਜ ਆਪਣੀ ਇੰਡੀਆ ਦੇ ਵਿੱਚ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਇਸ ਭੈਣ ਕੋਲ ਅੱਜ ਆਏ ਹਾਂ। ਇਸ ਬੱਚੇ ਦੇ ਲਈ ਇਲਾਜ ਲਈ ਕਾਫੀ ਪੈਸਿਆਂ ਦੀ ਜ਼ਰੂਰਤ ਹੈ। ਤੋ ਅਸੀਂ ਪੁੱਛਦੇ ਹਾਂ ਸਭ ਤੋਂ ਪਹਿਲਾਂ ਤਾਂ ਭੈਣ, ਇਹ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਬਿਮਾਰੀ ਜਿਹੜੀ ਹੈਗੀ ਹੈ ਬੱਚੇ ਨੂੰ ਕਿੰਨੇ ਟਾਈਮ ਤੋਂ ਹੈ?
ਵੀਰੇ, ਸਾਨੂੰ 4 ਸਾਲ ਪਹਿਲਾਂ ਪਤਾ ਲੱਗ ਚੁੱਕਿਆ ਸੀਗਾ ਵੀ ਇਹ ਬਿਮਾਰੀ ਮਤਲਬ ਇਹਨੂੰ DMD ਹੈਗਾ।
ਜੀ ਜੀ
ਹਾਂ, ਪਹਿਲਾਂ ਤਾਂ ਅਸੀਂ ਨਾ ਵੀ ਜਦੋਂ ਇਹ ਘਰ ਦੀਆਂ ਮਤਲਬ ਪੌੜੀਆਂ ਚੜ੍ਹਦਾ ਜਾਂ ਵੀ ਗਿਰ ਜਾਂਦਾ, ਅਸੀਂ ਆਖਿਆ ਵੀ ਚੱਲ ਕੋਈ ਹੋਰ ਪ੍ਰੋਬਲਮ ਹੋ ਸਕਦੀ ਹੈ। ਜਦੋਂ ਅਸੀਂ ਇਹਦੇ ਕੋਲ ਮਤਲਬ ਡਾਕਟਰ ਕੋਲੇ ਜਾ ਕੇ ਉਹ ਕਰਿਆ, ਡਾਕਟਰ ਕਹਿੰਦੇ ਵਿਟਾਮਿਨ ਡੀ ਘੱਟ ਹੈ, ਖੂਨ ਘੱਟ ਹੈ, ਉਹਦੀਆਂ ਮੈਡੀਸਨ ਦਿੰਦੇ ਰਹੇ।
ਮਤਲਬ ਅਲੱਗ-ਅਲੱਗ ਡਾਕਟਰ ਅਲੱਗ-ਅਲੱਗ ਦੱਸਦੇ ਰਹੇ ਤੁਹਾਨੂੰ?
ਹਾਂ, ਅਲੱਗ-ਅਲੱਗ ਦੱਸਦੇ ਰਹੇ, ਪਰ ਬਿਮਾਰੀ ਕਿਸੇ ਨੇ ਨਹੀਂ ਦੱਸੀ। ਫਿਰ ਅਸੀਂ ਨਾ PGI test ਕਰਵਾਇਆ ਤੇ ਉੱਥੇ ਜਦੋਂ ਰਿਪੋਰਟ ਆਈ, ਇੱਕ ਨਾ CPK test ਹੁੰਦਾ ਜੀ, ਉਹ ਆਪਣਾ 150 ਤੋਂ 200 ਵਿਚਕਾਰ ਹੁੰਦਾ, ਉਹ ਇਹਦੇ ਤੋਂ 14,500 ਸੀ ਜੀ।
14,500।
ਹਾਂਜੀ, ਫਿਰ ਪਤਾ ਲੱਗਿਆ ਵੀ ਇਹਨੂੰ DMD ਹੈ। ਡਾਕਟਰ ਸਾਰੇ ਕਹਿੰਦੇ ਵੀ ਤੁਸੀਂ ਇਹਨੂੰ ਘਰ ਲੈ ਜਾਓ, ਇਹਨੂੰ ਕੁਛ ਨਾ ਕਿਹਾ ਕਰੋ ਵੀ।
ਕੋਈ ਗੱਲ ਨਹੀਂ ਭੈਣੇ, ਦੇਖੋ ਇਹਦਾ ਕੁਦਰਤ ਦੀ ਚੀਜ਼ ਹੈ ਨਾ ਕਿ ਬੱਚੇ ਸਭ ਲਈ ਉਹ ਹੁੰਦੇ ਨੇ, ਪਿਆਰੇ ਹੁੰਦੇ ਨੇ। ਕੋਈ ਗੱਲ ਨਹੀਂ, ਰੋਣਾ ਨਹੀਂ ਚਾਹੀਦਾ ਭੈਣੇ, ਤੂੰ ਇੱਕ ਵਾਰੀ ਗੱਲ ਦੱਸ, ਕੋਈ ਗੱਲ ਨਹੀਂ, ਸਭ ਪਰਮਾਤਮਾ ਠੀਕ ਕਰੂਗਾ। ਅੱਛਾ, ਉਸ ਤੋਂ ਬਾਅਦ ਤੁਸੀਂ ਜਦੋਂ ਇਹਦੇ CMC ਵਗੈਰਾ ਕਰਾਏ ਸਾਰੇ, ਉਸ ਤੋਂ ਬਾਅਦ ਤੁਹਾਨੂੰ ਦੱਸਿਆ ਡਾਕਟਰ ਨੇ ਵੀ ਇਹ ਇਸ ਬਿਮਾਰੀ ਦਾ ਸ਼ਿਕਾਰ ਆ ਬੱਚਾ?
ਹਾਂ ਹਾਂ, ਵੀ ਇਹਦਾ ਕੋਈ ਇਲਾਜ ਹੀ ਨਹੀਂ ਹੈਗਾ ਆਪਣੇ ਇੰਡੀਆ 'ਚ।
ਹਾਂ।
ਤੇ ਹੁਣ ਸਾਡੇ ਨਾ ਰਿਸ਼ਤੇਦਾਰ ਯੂਰਪ 'ਚ ਰਹਿੰਦੇ ਨੇ ਜੀ, ਉਹਨਾਂ ਨੇ ਹੁਣ ਮਤਲਬ ਪਤਾ ਕੀਤਾ ਇਹਨਾਂ ਦੀ ਇੱਕ ਇਹਦੇ ਇਲਾਜ ਤਾਂ ਆ ਗਿਆ ਜੀ, ਉਹਦਾ ਹੈਗੀ ਆ ਨਾਮ ਜੀਨ ਥੈਰੇਪੀ ਹੈ ਜੀ। ਪਰ ਉਹਦਾ ਇਲਾਜ 25 ਕਰੋੜ ਦਾ ਜੀ।
25 ਕਰੋੜ ਰੁਪਏ?
ਹਾਂਜੀ। 25, ਹੁਣ ਅਸੀਂ 3-4 ਕਿੱਲੇ ਵਾਲੇ ਆ ਜੀ, ਹੁਣ 25 ਕਰੋੜ ਅਸੀਂ ਕਿੱਥੋਂ ਲਿਆ ਸਕਦੇ ਹਾਂ ਜੀ?
3-4 ਕਿੱਲੇ ਤਾਂ ਭੈਣੇ ਜੇ ਆਪਾਂ ਵੇਚ ਕੇ ਵੀ ਲਾਈਏ ਤਾਂ ਵੀ ਨਹੀਂ ਬਣਦੇ ਹਨਾ। ਤਾਂ ਕਰਕੇ ਵੀ ਦੇਖੋ, ਬੱਚੇ ਦੇ ਇਲਾਜ ਲਈ 25 ਕਰੋੜ ਰੁਪਇਆ ਬਹੁਤ ਵੱਡੀ ਰਕਮ ਹੋ ਜਾਂਦੀ ਹੈ ਜੀ ਇੱਕ ਆਪਣੇ ਆਮ ਮੱਧ ਵਰਗ ਨੂੰ ਹਨਾ। ਤੋ ਅਸੀਂ ਸਾਰੇ ਦੇਖਣ ਵਾਲੇ ਵੀਰਾਂ ਨੂੰ ਇਹੀ ਕਹਿੰਦੇ ਵੀ ਆਪਣੇ ਪੰਜਾਬੀਆਂ ਦੀ ਜੇ ਆਪਾਂ ਮੰਨੀਏ ਤਾਂ 3 ਕਰੋੜ ਆਬਾਦੀ ਹੈ ਆਪਣੀ। ਗੁਰੂ ਦੇ ਹੁਕਮ ਅਨੁਸਾਰ ਆਪਾਂ ਅੱਜ ਤੱਕ ਕਦੇ ਕਿਸੇ ਕੰਮ ਤੋਂ ਪਿੱਛੇ ਨਹੀਂ ਹਟੇ। ਜੇ ਆਪਾਂ ਸਾਰੇ ਜਾਣੇ ਵੀ ਲਾਈਏ ਨਾ, ਤੇ ਜੇ ਆਪਾਂ 3 ਕਰੋੜ ਦੀ ਥਾਂ ਤੇ 2.5 ਕਰੋੜ ਵੀ ਲਾ ਲਈਏ ਤਾਂ ਆਪਾਂ ਨੂੰ 20 ਰੁਪਏ ਜੇ ਆਪਾਂ ਇਸ ਬੱਚੇ ਲਈ ਦਾਨ ਕਰ ਦਈਏ ਨਾ, ਤਾਂ ਇਹਦਾ 25 ਕਰੋੜ ਰੁਪਏ ਇਕੱਠਾ ਹੋ ਸਕਦਾ। 20 ਰੁਪਏ ਤਾਂ ਹਰ ਇੱਕ ਬੰਦਾ ਕਰ ਸਕਦਾ, ਚਾਹੇ ਉਹ ਇੱਕ ਦਿਨ ਦੀ ਦਿਹਾੜੀ ਕਮਾ ਕੇ ਲਿਆਉਂਦਾ, ਚਾਹੇ ਉਹ ਤਨਖਾਹ ਵਾਲਾ, ਚਾਹੇ ਉਹ ਬਿਜ਼ਨਸਮੈਨ ਹੈ। ਚਲੋ ਜੇ ਕੋਈ ਵੱਡਾ ਬੰਦਾ ਤਾਂ ਵੱਧ ਵੀ ਦੇ ਸਕਦਾ। ਦਾਨ ਦਾ ਕੋਈ ਇਹ ਨਹੀਂ ਹੁੰਦਾ ਵੀ ਅਸੀਂ ਜੇ ਸਾਡੇ ਕੋਲੇ ਲੱਖ ਹੋਊਗਾ ਤਾਂ ਅਸੀਂ ਲੱਖ ਦਾਨ ਦੇਵਾਂਗੇ। ਦਾਨ ਦਾ ਤੁਸੀਂ 50 ਰੁਪਏ ਵੀ ਦੇ ਸਕਦੇ ਹੋ। ਕਿਸੇ ਦੀ ਜ਼ਿੰਦਗੀ ਨੂੰ ਬਚਾਉਣ ਲਈ ਆਪਾਂ 50 ਰੁਪਏ, 100 ਰੁਪਏ, 200 ਰੁਪਏ ਕਿੰਨੇ ਵੀ ਦੇ ਸਕਦੇ ਹਾਂ। ਦੇਖੋ ਕਿੰਨੇ ਭਾਵੁਕ ਮਤਲਬ ਉਹ ਹੈ। ਬੱਚੇ ਦੀ ਉਮਰ ਕਿੰਨੀ ਹੈ ਭੈਣ?
8 ਸਾਲ ਹੈ ਜੀ।
8 ਸਾਲ ਦੀ ਉਮਰ ਹੈ। ਕੀ ਕਹਿ ਰਹੇ ਨੇ ਡਾਕਟਰ, ਇਹਦਾ ਇਲਾਜ ਕਦੋਂ ਤੱਕ
ਡਾਕਟਰਾਂ ਨੇ ਸਾਨੂੰ 6 ਮਹੀਨੇ ਕਿਹਾ ਵੀ ਜੇ ਤਾਂ 6 ਮਹੀਨੇ 'ਚ ਤੁਸੀਂ ਕਰਵਾ ਲਓਗੇ ਇਹਦਾ ਇਲਾਜ, ਫਿਰ ਤਾਂ ਇੰਨੇ ਪੈਸੇ ਰਹਿਣਗੇ, ਫਿਰ ਇਹਦੀ ਅਮਾਉਂਟ ਸ਼ਾਇਦ ਵੱਧ ਜੇ ਜੀ।
ਅੱਛਾ, ਵੀ ਜਿਵੇਂ ਜਿਵੇਂ ਬੱਚਾ ਵੱਡਾ ਹੋਈ ਜਾਂਦਾ ਤਾਂ ਉਹਦੀ ਇਲਾਜ ਦੀ ਅਮਾਉਂਟ ਆ ਜਿਹੜੀ ਉਹ ਜ਼ਿਆਦਾ ਵੱਧਦੀ ਅੱਛਾ, ਤੇ ਹੁਣ ਤੱਕ ਭੈਣ ਤੁਹਾਡੇ ਕੋਲੇ ਕੋਈ ਆਇਆ ਅੱਜ ਤੱਕ ਵੀ ਕਿਸੇ ਨੇ ਕੋਈ ਸਹਾਇਤਾ, ਜਿਵੇਂ ਕੋਈ ਆਪਣੇ ਆ ਸੰਸਥਾਵਾਂ ਚੱਲਦੀਆਂ ਨੇ ਜਾਂ ਕੋਈ ਤੁਸੀਂ ਕਿਸੇ ਤੱਕ ਪਹੁੰਚ ਕੀਤੀ ਹੋਵੇ?
ਹਾਂ, ਜ਼ਿਆਦਾ ਵੱਧ ਜਾਂਦੀ ਹੈ ਜੀ। ਨਹੀਂ ਵੀ, ਹਜੇ ਤੱਕ ਤਾਂ ਕੋਈ ਆਇਆ ਨਹੀਂ, ਬਸ ਇੱਕ ਚੈਨਲ ਵਾਲੇ ਸਿਰਲੇਖ ਵਾਲੇ ਜ਼ਰੂਰ ਆਏ ਨੇ ਸਾਡੇ ਕੋਲ।
ਸਿਰਲੇਖ ਤੋਂ।
ਹਾਂਜੀ।
ਅੱਛਾ, ਇੱਕ ਭੈਣੇ ਹੋਰ, ਤੁਸੀਂ ਜਿਵੇਂ ਆਪਣੇ ਬਾਈ ਨੇ ਗੁਰਪ੍ਰੀਤ ਮਿੰਟੂ ਨੇ ਮਨੁੱਖਤਾ ਦੀ ਸੇਵਾ ਵਾਲੇ, ਤੁਸੀਂ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਤੱਕ ਕਿ ਅਜੇ ਕੋਈ ਫਿਲਹਾਲ ਕੁਝ ਨਹੀਂ ਕੀਤਾ ਤੁਸੀਂ?
ਨਾ ਵੀਰੇ, ਕੁਝ ਨਹੀਂ ਕਰਿਆ ਹਜੇ ਤਾਂ।
ਅੱਛਾ, ਅਸੀਂ ਮਤਲਬ ਤੁਸੀਂ ਅਜੇ ਘਰ ਹੀ ਆਪਣਾ ਦੇਖ ਰਹੇ ਹੋ।
ਹਾਂਜੀ।
ਕਿੰਨਾ ਇਲਾਜ ਤੇ ਪੈਸਾ ਲੱਗ ਚੁੱਕਿਆ ਭੈਣੇ ਤੋਂ ਪਹਿਲਾਂ ਜੀ?
ਘੱਟੋ ਘੱਟ ਸਾਡਾ 5 ਲੱਖ ਰੁਪਏ ਤਾਂ ਲੱਗ ਚੁੱਕਿਆ ਜੀ।
ਇਕੱਲੇ ਟੈਸਟਾਂ ਟੈਸਟਾਂ?
ਹਾਂਜੀ।
ਉਸ ਤੋਂ ਪਹਿਲਾਂ ਜਿਹੜੀ ਦਵਾਈ ਚੱਲੀ ਉਹ ਅਲੱਗ ਹੈ?
ਹਾਂਜੀ, ਇਹਦੀ ਕੋਈ ਬਸ ਡਾਕਟਰ ਕਹਿੰਦੇ ਨੇ ਇਹਦੀ ਕੋਈ ਦਵਾਈ ਨਹੀਂ ਹੈਗੀ, ਹੁਣ ਇੱਕ ਸਟੀਰੋਇਡ ਦੇ ਰਹੇ ਹਾਂ ਅਸੀਂ ਇਹਨੂੰ ਜੀ। ਤੇ ਉਹ ਉਹਦੀ ਮਤਲਬ ਵੀ ਜਿਵੇਂ ਗੁਰਦਿਆਂ ਤੇ ਜਾਂ ਇਹਦੇ ਮਤਲਬ ਦਿਲ ਤੇ ਇਫੈਕਟ ਪਾਉਂਦਾ ਜੀ ਉਹ, ਫਿਰ ਸਾਨੂੰ 3 ਮਹੀਨਿਆਂ ਬਾਅਦ ਟੈਸਟ ਕਰਾਉਣੇ ਪੈਂਦੇ ਨੇ ਵੀ ਇਹਦੀ।
ਮਤਲਬ ਵੀ ਉਹਦੇ ਜਿਹੜਾ ਸਟੀਰੋਇਡ ਦਿੰਦੇ ਨੇ ਉਹ ਇੰਨਾ ਜ਼ਿਆਦਾ ਹੋ ਜਾਂਦਾ ਵੀ ਇਹਦੇ ਗੁਰਦਿਆਂ ਤੇ ਤੇ ਉਸ ਤੇ ਅਸਰ ਪੈਣ ਲੱਗ ਜਾਂਦਾ। ਉਹਦੇ ਨਾਲ ਤਾਂ ਹੋਰ ਕਮਜ਼ੋਰੀ ਆ ਜਾਂਦੀ ਹੋਊਗੀ ਭੈਣਾਂ ਨਾ ਇਹਨੂੰ।
ਹਾਂਜੀ, ਬਸ ਫਿਰ ਹੁਣ ਹੈ ਵੀ ਨਹੀਂ ਕੋਈ ਰਸਤਾ, ਬਸ ਜਿਵੇਂ ਦੇਣਾ ਦੇਣਾ ਅਸੀਂ ਦੇਈ ਜਾਂਦੇ ਹਾਂ ਜੀ।
ਅੱਛਾ, ਇਹ ਜਿਵੇਂ ਆਪਾਂ ਹੁਣ ਗੱਲ ਕੀਤੀ ਹੈ ਭੈਣੇ ਵੀ ਬੱਚਾ ਇਹ ਚੱਲ ਫਿਰ ਕਿੰਨੀ ਕੁ ਸਕਦਾ ਹੈਗਾ, ਜਿਵੇਂ ਤੁਸੀਂ ਦੱਸ ਰਹੇ ਸੀ ਸਾਨੂੰ ਪਹਿਲਾਂ ਵੀ ਇਹ ਜਦੋਂ ਤੁਰਦਾ ਤਾਂ ਇੱਕਦਮ ਹੀ ਡਿੱਗ ਪੈਂਦਾ ਹੈਗਾ, ਕਿੰਨੀ ਕੁ ਦੂਰ ਤੱਕ ਇਹ ਆਪਣੇ ਆਪ ਚੱਲ ਫਿਰ ਸਕਦਾ ਕਿ ਬਿਲਕੁਲ ਵੀ ਮਤਲਬ ਮਾੜਾ ਮੋਟਾ ਹੀ ਖੇਡ ਫਿਰ ਸਕਦਾ ਹੈਗਾ?
ਨਹੀਂ ਵੀਰੇ, ਬਸ ਘਰੇ ਘਰੇ ਫਿਰ ਤੁਰ ਫਿਰ ਸਕਦਾ ਹੈ, ਜੇ ਥੋੜਾ ਜਿਹਾ ਵੱਧ ਜਾ ਕੇ ਤੁਰੂਗਾ, ਕਹੂਗਾ ਮੇਰੇ ਤਾਂ ਲੱਤਾਂ ਦੁਖਦੀਆਂ ਨੇ ਜੀ। ਹਾਂਜੀ।
ਦੇਖੋ ਹਨਾ, ਆਪਣਾ ਮਤਲਬ ਅਸੀਂ ਸਾਰਿਆਂ ਨੂੰ ਇਹੀ ਕਵਾਂਗੇ ਵੀ ਬੱਚੇ ਆਪਣੇ ਲਈ ਜਾਨ ਤੋਂ ਪਿਆਰੇ ਹੁੰਦੇ ਨੇ। ਇਹਨਾਂ ਪਰਿਵਾਰ ਤੇ ਦੇਖੋ ਕੀ ਬੀਤ ਰਹੀ ਹੋਊਗੀ ਜਿਹਦਾ ਇੱਕ ਬੱਚਾ 8 ਸਾਲ ਦੀ ਉਮਰ 'ਚ ਇੱਥੋਂ ਤੁਰ ਕੇ ਉੱਥੇ ਤੱਕ ਨਹੀਂ ਜਾ ਸਕਦਾ। ਭੈਣ ਕਹਿੰਦੀ ਵੀ ਜੇ ਇਹ 10 ਤੋਂ 20 ਕਦਮ ਵੀ ਤੁਰਦਾ ਤਾਂ ਇਹ ਆਪਣੇ ਆਪ ਡਿੱਗ ਪੈਂਦਾ ਹੈਗਾ ਹਨਾ। ਬੱਚਿਆਂ ਲਈ ਆਪਾਂ ਕੀ ਕੁਛ ਨਹੀਂ ਕਰਦੇ, ਆਪਾਂ ਸਾਰੀ ਜ਼ਿੰਦਗੀ ਮਤਲਬ ਆਪਣੀ ਬੱਚਿਆਂ ਲਈ ਲਾ ਦਿੰਦੇ ਆ ਭੈਣ ਹਨਾ। ਵੀ ਇਹ ਹੁਣ ਪਰਿਵਾਰ ਮੱਧ ਵਰਗੀ ਪਰਿਵਾਰ ਹੈ, ਇਹ ਕਹਿੰਦੇ ਵੀ ਸਾਡੇ ਕੋਲ 3 ਕਿੱਲੇ ਪੈਲੀ ਦੇ ਨੇ, ਜੇ ਅਸੀਂ ਇਹ 3 ਕਿੱਲੇ ਵੀ ਵੇਚ ਦਿੰਦੇ ਆ ਤਾਂ ਵੀ ਸਾਡੀ ਜਿਹੜੀ 25 ਕਰੋੜ ਦੀ ਰਕਮ ਆ ਉਹ ਪੂਰੀ ਨਹੀਂ ਹੁੰਦੀ। ਤੁਸੀਂ ਦੇਖੋ ਵੀ ਇਹ ਤਾਂ ਸਹਾਇਤਾ ਤੋਂ ਬਿਨਾਂ ਤਾਂ ਇਹਦਾ ਬੱਚੇ ਦਾ ਇਲਾਜ ਹੀ ਸੰਭਵ ਨਹੀਂ ਹੋ ਸਕਦਾ। ਤਾਂ ਕਰਕੇ ਆਪਾਂ ਨੂੰ ਕੁਛ ਨਾ ਕੁਛ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕਰੋੜਾਂ 'ਚ ਦਿਓ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਲੱਖਾਂ 'ਚ ਦਿਓ, ਅਸੀਂ ਇਹ ਨਹੀਂ ਕਹਿੰਦੇ ਵੀ ਹਜ਼ਾਰਾਂ 'ਚ। ਦਾਨ ਦਾ ਕੋਈ ਉਹ ਨਹੀਂ ਹੁੰਦਾ, ਦਾਨ ਤੁਸੀਂ 20 ਰੁਪਏ ਵੀ ਦੇ ਸਕਦੇ ਹੋ, ਦਾਨ ਤੁਸੀਂ 50 ਰੁਪਏ ਵੀ ਦੇ ਸਕਦੇ ਹੋ। ਅੱਛਾ ਭੈਣੇ, ਇਹ ਤੋਂ ਇਲਾਵਾ ਕੋਈ ਬੱਚੇ ਦਾ ਖਾਤਾ ਵਗੈਰਾ ਹੋਵੇ ਜਿਹੜਾ ਆਪਾਂ ਦੇ ਸਕੀਏ, ਕੋਈ ਹੈ ਤੁਹਾਡੇ ਕੋਲ?
ਹਾਂਜੀ, ਇਹਦੇ ਡੈਡੀ ਵੱਲ ਹੀ ਚੱਲ ਰਿਹਾ ਜੀ ਖਾਤਾ ਜੀ।
ਕਿੰਨਾ ਖਾਤਾ ਨੰਬਰ ਕਿੰਨਾ ਭੈਣੇ, ਉਹ ਪਤਾ ਤੁਹਾਨੂੰ ਕੋਈ?
ਨਹੀਂ, ਮੈਨੂੰ ਪਤਾ ਨਹੀਂ ਹੈਗਾ।
ਤੁਸੀਂ ਖਾਤਾ ਨੰਬਰ ਦੇ ਦਿਓ, ਆਪਾਂ ਉਹ ਤੇ ਬੋਲ ਦਿੰਦੇ ਹੈਗੇ ਹਨਾ ਵੀ ਜਿੰਨਾ ਕੁ ਹੋ ਸਕਿਆ, ਸੰਭਵ ਹੋ ਸਕਿਆ ਅਗਲਾ ਕੋਈ 100-100 ਰੁਪਏ ਨਾਲ ਵੀ ਪੂਰੇ ਹੋ ਜਾਂਦੇ ਆ ਭੈਣੇ, ਕੋਈ ਰੋਣ ਵਾਲੀ ਗੱਲ ਨਹੀਂ ਹੈਗੀ। ਦੇਖੋ ਜਦੋਂ ਆਪਾਂ ਏਡੇ ਏਡੇ ਲੰਗਰ ਲਾ ਦਿੰਦੇ ਆ ਤੇ ਇੱਕ ਛੋਟੀ ਰਕਮ ਹੈ ਆਪਣੇ ਵਾਸਤੇ, ਜੇ ਪੂਰੇ ਪੰਜਾਬੀਆਂ ਨੇ ਦੇਖ ਕੇ ਇਹਨੂੰ ਕਰਨਾ ਹੋਵੇ ਤਾਂ ਆਪਣੇ ਬਾਹਰ ਫੋਰਨ 'ਚ ਵੀ ਬਹੁਤ ਰਹਿੰਦੇ ਆ, ਕੈਨੇਡਾ, ਅਮਰੀਕਾ, ਕੀ ਤੋੜੇ ਨੇ ਇੱਥੇ ਭੈਣੇ। ਰੋਣ ਨਾਲ ਕੁਝ ਨਹੀਂ ਹੋਣਾ, ਦੇਖੋ ਇਹ ਤਾਂ ਤਕੜੇ ਹੋ ਕੇ ਚੱਲਣਾ ਕੰਮ ਤਾਂ।
ਹਨਾ? ਕੋਈ ਗੱਲ ਨਹੀਂ, ਜੇ ਕੋਈ ਸਹਾਇਤਾ ਦੇ ਦੂਗਾ ਆਪਣੇ ਬੱਚੇ ਲਈ, ਕੋਈ ਵੱਡੀ ਗੱਲ ਨਹੀਂ ਹੁੰਦੀ ਲੋਕ। ਹਾਂਜੀ ਭੈਣੇ, ਜਿਵੇਂ ਹੁਣ ਆਪਾਂ ਅਕਾਊਂਟ ਨੰਬਰ ਦੀ ਗੱਲ ਕਰਦੇ ਸੀਗੇ, ਹੁਣ ਤੁਸੀਂ ਕਹਿ ਰਹੇ ਹੋ ਵੀ ਬਾਈ ਦਾ ਖਾਤਾ ਹੈਗਾ HDFC bank ਦਾ, ਹਨਾ? ਉਸ ਤੋਂ ਇਲਾਵਾ ਇਹਦਾ ਬਾਈ ਦਾ ਇੱਕ Google Pay number ਹੈ, ਹਨਾ? ਆਪਾਂ ਦੋਨੋਂ ਚੀਜ਼ਾਂ ਬੋਲਦੇ ਹਾਂ। ਦੇਖੋ, ਰੋਣ ਨਾਲ ਜਾਂ ਕੁਝ ਵੀ ਕਰਨ ਨਾਲ ਕੁਝ ਨਹੀਂ ਹੋਣਾ। ਅਗਮ, ਇੱਧਰ ਦੇਖ ਬਿੱਲਾ। ਦੇਖੋ ਤੁਸੀਂ, 8 ਸਾਲ ਦੀ ਉਮਰ ਹੈ ਬੱਚੇ ਦੀ। ਜੇ ਆਪਾਂ ਬੱਚੇ ਲਈ 20-20 ਰੁਪਏ ਵੀ ਦਾਨ ਦਿੰਨੇ ਆ ਨਾ, ਤਾਂ ਸਾਡੇ ਕੋਲੋਂ ਦਾਨ ਦਿੱਤਿਆਂ ਕਦੇ ਘਟਦਾ ਨਹੀਂ ਹੁੰਦਾ। ਜੇ ਦਾਨ ਦੇ ਕੇ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕੇ ਤਾਂ ਉਹ ਤੋਂ ਵੱਡਾ ਕੋਈ ਕੰਮ ਨਹੀਂ ਹੁੰਦਾ। ਅਸੀਂ ਨੇਕੀ ਲਈ, ਸਾਡੇ ਪੰਜਾਬੀਆਂ ਨੂੰ ਮੰਨਿਆ ਜਾਂਦਾ ਵੀ ਅਸੀਂ ਨੇਕੀ ਲਈ ਮੰਨੇ ਗਏ, ਅੱਜ ਤੱਕ ਅਸੀਂ ਕਦੇ ਪਿੱਛੇ ਨਹੀਂ ਹਟੇ। ਤੋ ਸਾਡੇ ਵੱਲੋਂ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ, ਹਾਂਜੀ, Google Pay number ਹੈਗਾ ਗਾ 9988016644, 9988016644। ਕਿਸੇ ਵੀ ਵੀਰ ਨੇ ਕੋਈ ਵੀ ਸਹਾਇਤਾ ਕਰਨੀ ਹੈ, ਚਾਹੇ ਉਹ 20 ਰੁਪਏ ਹੈ, ਚਾਹੇ 50 ਹੈ, ਚਾਹੇ 100 ਹੈ, ਤੁਸੀਂ ਦਾਨ ਦੇਣ ਵੇਲੇ ਕਦੇ ਗੁਰੇਜ਼ ਨਹੀਂ ਕਰਨਾ ਵੀ ਅਸੀਂ 100 ਕਿਉਂ ਦੇਣਾ, ਸਾਡੇ ਕੋਲੇ ਕਿਹੜਾ ਯਾਰ ਬਾਹਲੇ ਪੈਸੇ ਨੇ, ਵੀ ਇਸ ਤੇ ਜੇ ਵੱਧ ਹੋਣਗੇ ਤਾਂ ਦੇਵਾਂਗੇ। ਕੋਈ ਦਾਨ ਇਹ ਨਹੀਂ ਹੁੰਦਾ ਵੀ ਅਸੀਂ ਕਰੋੜ ਕਰੋੜ ਚੋਂ ਹੀ ਲੱਖ ਦੇਣਾ ਗਾ। ਦਾਨ ਤਾਂ ਤੁਸੀਂ 50 ਚੋਂ 50 ਵੀ ਦੇ ਸਕਦੇ ਹੋ ਤੇ 50 ਚੋਂ 5 ਵੀ ਦੇ ਸਕਦੇ ਹੋ, ਤੇ ਜੇ ਤੁਹਾਡੇ ਕੋਲੇ ਲੱਖ ਹੈ ਤਾਂ ਤੁਸੀਂ ਲੱਖ ਵੀ ਦੇ ਸਕਦੇ ਹੋ। ਜਿੰਨੀ ਆਪਣੀ ਮਤਲਬ ਬਣਦੀ ਹੈ ਆਪਾਂ ਦੇ ਸਕਦੇ ਹਾਂ, ਓਨਾ ਕੁ ਆਪਾਂ ਦਾਨ ਦੇ ਸਕਦੇ ਹਾਂਗੇ। ਇਸ ਤੋਂ ਇਲਾਵਾ ਅਸੀਂ ਖਾਤਾ ਨੰਬਰ ਬੋਲਦੇ ਹਾਂ 50100423782526। HDFC bank ਦਾ ਖਾਤਾ ਹੈ ਇਹਦਾ। HDFC ਦਾ ਜਿਹੜਾ IFSC code ਹੈਗਾ, ਉਹ ਹੈ HDFC0003971। ਦੁਬਾਰਾ ਫੇਰ ਅਸੀਂ ਖਾਤਾ ਬੋਲਦੇ ਹਾਂ ਇੱਕ ਵਾਰੀ, 50100423782526। IFSC code ਹੈਗਾ HDFC0003971। ਧੰਨਵਾਦ ਜੀ।